ਗਾਣਾ ਹੀ ਤੁਸੀਂ ਉਸ ਟੌਪਿਕ ਤੇ ਗਾਇਆ ਵਾ ਜੋ ਉੱਥੋਂ ਸਾਰੇ ਪੰਜਾਬੀ deport ਹੋ ਗਏ ਆ।
Carrying one hundred four deportees, including nineteen women and thirteen minors, landed at Amritsar airport on Wednesday.
ਨਹੀਂ ਜੀ ਨਹੀਂ, ਇਹ ਕੁਛ ਤਾਂ ਇਹ ਆ ਵੀ ਪੰਜਾਬ ਦੇ ਵਿੱਚ ਉਸ ਟਾਈਮ ਇਲੈਕਸ਼ਨਾਂ ਦਾ ਮਾਹੌਲ ਸੀਗਾ ਜਦੋਂ ਇਹ ਮੈਂ ਗਾਣਾ ਗਾਇਆ ਗਾ। ਮੰਨ ਲਓ ਕੋਈ ਵੀ ਪਾਰਟੀ ਜਿੱਤਦੀ, ਸਿਆਸੀ ਪਾਰਟੀ ਹੈ ਨਾ, ਮੈਂ ਤਾਂ ਉਹਦੇ ਬਾਰੇ ਇਹ ਗਾਣਾ ਲਿਖਿਆ ਸੀਗਾ। ਹੁਣ ਬਾਕੀ ਜਿਹੜਾ ਇਹ Trump ਨੂੰ ਵਿੱਚ ਲੈ ਗਏ, ਮੇਰੀ ਤਾਂ ਇਹਦੇ 'ਚ ਕੋਈ ਗੱਲ।
ਦੁੱਕੀ ਤਿੱਕੀ ਸ਼ਿੱਕੀ ਦੀ ਕੀ ਗੱਲ ਕਰਦੀ, ਗੱਲ ਤੁਹਾਡੀ ਅੱਜ ਮੈਂ ਕਰਾਉਣੀ ਆ ਇੱਕ ਕਲਾਕਾਰ ਨਾਲ ਜਿਹਨੇ Trump ਨੂੰ ਉਂਗਲ ਲਾ ਕੇ ਆਪਣੇ ਵਿਦੇਸ਼ੀਆਂ ਨੂੰ ਇੰਡੀਆ ਵਾਪਸ ਕਰਵਾਤਾ, deport ਕਰਵਾਤਾ। ਪੂਰੀ ਗੱਲਬਾਤ ਕੀ ਆ, ਅੱਜ ਅਸੀਂ ਤੁਹਾਡੀ ਗੱਲ ਕਰਵਾਉਂਦੇ ਆ ਉਸ ਕਲਾਕਾਰ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਜਿਹੜਾ ਹਾਂਜੀ ਤੁਸੀਂ ਇਹ ਦੁੱਕੀ ਤਿੱਕੀ ਸ਼ਿੱਕੀ ਦਾ ਜਿਹੜਾ ਤੁਸੀਂ ਗਾਣਾ ਗਾਇਆ ਤੇ ਇਹਦੀ ਵਜ੍ਹਾ ਨਾਲ ਬਹੁਤ ਕੁਝ ਹੋਇਆ ਹੈ।
ਹਾਂਜੀ ਹਾਂਜੀ
ਤੁਸੀਂ ਇਹ ਦੱਸੋ ਕਿ ਜਿਹੜੇ ਪੰਜਾਬੀ ਹੈਗੇ ਆ ਸਾਰੇ ਉੱਥੇ ਬਾਹਰ, ਤੇ ਉਹਨਾਂ ਨੂੰ ਤੁਸੀਂ deport ਕਰਵਾਇਆ, ਇਹਦੀ ਵਜ੍ਹਾ ਕੀ ਆ?
ਮੈਡਮ, ਇਹ ਜਿਹੜਾ ਗਾਣਾ ਹੈਗਾ ਜੀ, ਇਹ ਮੈਂ ਤਾਂ ਮੈਨੂੰ ਪੰਜਾਬ ਦੇ ਬਾਬੇ ਆ ਜਿਹੜੇ ਉਹ ਬਹੁਤ ਪਸੰਦ ਕਰਦੇ ਆ ਮੇਰੇ ਗਾਣੇ ਨੂੰ ਹੈ ਨਾ। ਮੈਂ ਤਾਂ ਸਰਕਾਰਾਂ ਬਾਰੇ ਇਹ ਗਾਣਾ ਲਿਖਿਆ ਸੀਗਾ। ਹੁਣ ਜੇ ਗਾਣਾ ਗਲਤ ਪਾਸੇ ਲੈ ਗਏ ਤਾਂ ਇਹਦੇ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਹੈਗਾ।
ਨਹੀਂ ਵੀਰੇ, ਗਲਤ ਪਾਸੇ ਕਿਉਂ ਲੈ ਕੇ? ਗਾਣਾ ਹੀ ਤੁਸੀਂ ਉਸ ਟੌਪਿਕ ਤੇ ਗਾਇਆ ਵਾ ਜੋ ਉੱਥੋਂ ਸਾਰੇ ਪੰਜਾਬੀ deport ਹੋ ਗਏ ਆ।
ਨਹੀਂ ਜੀ ਨਹੀਂ, ਇਹ ਕੁਛ ਤਾਂ ਇਹ ਆ ਵੀ ਪੰਜਾਬ ਦੇ ਵਿੱਚ ਉਸ ਟਾਈਮ ਇਲੈਕਸ਼ਨਾਂ ਦਾ ਮਾਹੌਲ ਸੀਗਾ ਜਦੋਂ ਇਹ ਮੈਂ ਗਾਣਾ ਗਾਇਆ ਗਾ ਹੈ ਨਾ। ਮੈਂ ਤਾਂ ਜਿੱਤਣ ਵਾਲੀ ਪਾਰਟੀ ਦੇ, ਮੰਨ ਲਓ ਕੋਈ ਵੀ ਪਾਰਟੀ ਜਿੱਤਦੀ, ਸਿਆਸੀ ਪਾਰਟੀ ਹੈ ਨਾ, ਮੈਂ ਤਾਂ ਉਹਦੇ ਬਾਰੇ ਇਹ ਗਾਣਾ ਲਿਖਿਆ ਸੀਗਾ। ਹੁਣ ਬਾਕੀ ਜਿਹੜਾ ਇਹ Trump ਨੂੰ ਵਿੱਚ ਲੈ ਗਏ ਵੀ ਉਸ ਚੀਜ਼ ਬਾਰੇ ਮੈਂ ਇਹ ਕਹਿ ਸਕਦਾ ਗਾ ਵੀ ਇਹ ਕਿਸੇ ਮਿਊਜ਼ਿਕ ਡਾਇਰੈਕਟਰ ਦੀ ਗਲਤੀ ਹੈ ਜਿਹੜਾ ਹੈ ਨਾ ਉਹਨਾਂ ਨੇ ਵਿੱਚ Trump ਨੂੰ ਟਾਰਗੇਟ ਕਰਤਾ। ਹੁਣ ਮੇਰੀ ਤਾਂ ਇਹਦੇ 'ਚ ਕੋਈ ਗਲਤੀ ਨਹੀਂ।
ਨਹੀਂ, ਤੁਹਾਨੂੰ ਇਹ ਅਹਿਸਾਸ ਨਹੀਂ ਹੈਗਾ ਕਿ ਕੁਛ ਗਲਤੀ ਮੇਰੀ ਵੀ ਹੋ ਸਕਦੀ ਹੈਗੀ ਆ, ਜੇ ਤੁਸੀਂ ਉਹ ਗਾਣਾ ਗਾਇਆ ਕਰਕੇ ਇੰਨਾ ਕੁਛ ਹੋਇਆ? ਤੁਸੀਂ ਇਹ ਸੋਚੋ ਜਿਹੜੇ ਉਹ ਪੰਜਾਬੀ ਇੱਥੇ ਆ ਰਹੇ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਇਸ ਗਾਣੇ ਦੀ ਵਜ੍ਹਾ ਨਾਲ।
ਨਹੀਂ ਜੀ ਨਹੀਂ। ਨਹੀਂ ਜੀ, ਮੇਰੀ ਗਾਣੇ ਦੀ ਵਜ੍ਹਾ ਨਾਲ ਕੋਈ ਨੁਕਸਾਨ ਨਹੀਂ ਹੋਇਆ ਗਾ। ਜਿਹੜਾ ਮੰਨ ਲਓ ਇਹ ਨੁਕਸਾਨ ਹੋਇਆ, ਉਹ ਗਲਤ ਰਸਤੇ ਨਾਲ ਜਾ ਰਹੇ ਸੀਗੇ। ਹੁਣ ਜੇ ਮੰਨ ਲਓ ਸਹੀ ਰਸਤੇ ਨਾਲ ਅਮੈਰੀਕਾ ਜਾਂਦੇ ਤਾਂ ਉਹਨਾਂ ਨੂੰ deport ਕੌਣ ਕਰਦਾ? ਹੁਣ ਉਹ ਡੌਂਕੀ ਲਾ ਕੇ ਤਾਂ ਜਾ ਰਹੇ ਸੀਗੇ। ਮੇਰੇ ਗਾਣੇ ਦੀ ਵਜ੍ਹਾ ਨਾਲ ਥੋੜ੍ਹੀ ਨਾ ਹੋਇਆ ਨਾ। ਜੇ ਹੁਣ
ਨਹੀਂ, ਕਿਤੇ ਤਾਂ ਕਿਤੇ ਤਾਂ ਇਹ ਅਹਿਸਾਸ ਤੁਹਾਨੂੰ ਹੋਣਾ ਚਾਹੀਦਾ ਨਾ, ਤੁਸੀਂ ਗਲਤ ਗਾਣਾ ਗਾਇਆ ਕਰਕੇ ਉੱਥੋਂ ਜਿਹੜੇ ਵੀ ਪੈਸਾ ਲਾ ਕੇ ਗਏ ਆ, ਭਾਵੇਂ ਕੁਛ ਵੀ ਆ, ਅਕਸਰ ਉਹ ਵਿਚਾਰੇ ਹੁਣ ਇੱਥੇ ਆ ਕੇ ਦੱਸੋ ਕੀ ਕਰਨਗੇ ਕੀ ਨਹੀਂ। ਉਹ ਸਿਰਫ ਤੁਹਾਡੇ ਕਰਕੇ ਤੁਸੀਂ ਗਾਣਾ ਗਾਇਆ ਫੇਰ ਹੀ ਇੱਦਾਂ ਦਾ ਕੁਛ ਹੋਇਆ ਨਾ।
ਨਹੀਂ ਜੀ ਨਹੀਂ ਜੀ, ਮੇਰੇ ਗਾਣੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਮੈਡਮ, ਕੋਈ ਕੁਛ ਨਹੀਂ ਹੋਇਆ ਗਾ। ਮੰਨ ਕੇ ਚੱਲੋ ਹੁਣ ਉਹ ਜੰਗਲਾਂ ਰਾਹੀਂ ਗਏ ਸੀਗੇ, ਡੌਂਕਰਾਂ ਨੂੰ ਪੈਸੇ ਦੇ ਦੇ ਕੇ ਗਏ ਆ ਹੈ ਨਾ। ਹੁਣ ਜੇ ਕੋਈ ਵੀ ਲੀਗਲੀ ਤਰੀਕੇ ਨਾਲ ਬਾਹਰ ਜਾਊਗਾ ਹੈ ਨਾ, ਤਾਂ ਕਿਸੇ ਵੀ ਕੰਟਰੀ ਵਾਲਾ ਕੋਈ ਮੇਰੇ ਹਿਸਾਬ ਨਾਲ ਇਹ ਇਕੱਲਾ ਪੰਜਾਬ ਹੀ ਆ ਹੈ ਨਾ ਜਿੱਥੇ ਮੰਨ ਲਓ ਕੋਈ ਵੀਜ਼ਾ ਨਹੀਂ ਲੈਣਾ ਪੈਂਦਾ। ਹੁਣ ਬਾਹਰਲੇ ਮੁਲਕ ਜਾਣ ਵਾਸਤੇ ਤਾਂ ਵੀਜ਼ਾ ਲੈਣਾ ਪੈਂਦਾ। ਹੁਣ ਬਿਨਾਂ ਵੀਜ਼ੇ ਤੋਂ ਉਹ ਗਏ ਸੀਗੇ ਤਾਂ ਉਹ ਓਬਵੀਅਸਲੀ ਗੱਲ ਆ ਵੀ ਉਹਨਾਂ ਨੂੰ deport ਤਾਂ ਕਰਨਗੇ ਹੀ।
ਹੁਣ ਮੇਰਾ ਤਾਂ ਮੰਨ ਲਓ ਗਾਣੇ ਦਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ ਨਾ।
ਨਹੀਂ ਵੀਰੇ, ਨਹੀਂ, ਕ- ਕਿਤੇ ਤਾਂ ਕੁਝ ਹੋਇਆ ਹੈ। ਜਿਹੜੇ ਹੁਣ ਇੰਨੇ ਪੰਜਾਬੀ ਵਿਚਾਰੇ ਇੱਥੇ ਆ ਕੇ ਬੇਰੁਜ਼ਗਾਰ ਹੋਣਗੇ, ਇੰਨਾ ਪੈਸਾ ਉਹਨਾਂ ਦਾ ਖਰਾਬ ਹੋਇਆ, ਕਿਤੇ ਤਾਂ ਤੁਹਾਨੂੰ ਅਹਿਸਾਸ ਹੋਣਾ ਚਾਹੀਦਾ ਨਾ, ਕਿਤੇ ਤਾਂ ਮੇਰੀ ਗਲਤੀ ਸੀਗੀ, ਉਸ ਗਾਣੇ ਦੀ ਵਜ੍ਹਾ ਨਾਲ ਸਭ ਕੁਝ ਹੋਇਆ। ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਮੈਡਮ, ਮੇਰਾ ਗਾਣਾ ਤਾਂ ਦੇਖੋ ਹੈਗਾ ਗਾ ਵੀ ਦੁੱਕੀ ਤਿੱਕੀ ਸ਼ਿੱਕੀ ਦੀ ਕੀ ਗੱਲ ਕਰਦੀ ਹਨਾ।
ਬਸ ਬਸ ਇਸੇ ਗਾ- ਇਸੇ ਗਾਣੇ ਕਰਕੇ ਹੀ ਸਭ ਕੁਝ ਹੋਇਆ। ਤੁਸੀਂ ਉਹ ਗੱਲ ਮੈਨੂੰ ਮੰਨ ਕੇ ਨਹੀਂ ਚੱਲੀ ਜਾਂਦੇ ਹੈਗੇ।
ਨਹੀਂ ਦੇਖੋ ਮੈਡਮ, ਵੀ ਮੈਂ ਤਾਂ ਮੰਨੂ ਮੇਰੀ ਗਲਤੀ ਨਹੀਂ, ਕੁਛ ਰਾਈਟਰ ਦੀ ਗਲਤੀ ਵੀ ਆ ਹਨਾ, ਕੁਛ ਮਿਊਜ਼ਿਕ ਡਾਇਰੈਕਟਰਾਂ ਦੀ ਗਲਤੀ ਹੈਗੀ ਜਿਹੜਾ ਹਨਾ ਉਹਨਾਂ ਨੇ ਉਹਨਾਂ ਦਾ ਨਾਮ ਪਾਤਾ, ਮੇਰਾ ਨਾਮ ਕੱਟ ਕੇ ਉਹਨਾਂ ਨੇ ਉਹਨਾਂ ਦਾ ਨਾਮ ਪਾਤਾ ਕੁਛ ਹਨਾ, ਵੀ ਇਹਦੇ 'ਚ ਮੇਰੀ ਵੀ ਨਹੀਂ ਗਲਤੀ ਹੈਗੀ ਗੀ ਵੀ ਮੈਂ ਤਾਂ ਆਪਦਾ ਨਾਮ ਪਾਇਆ ਸੀ ਗਾਣੇ ਦੇ ਵਿੱਚ ਵੀ।
ਹਾਂਜੀ, ਇਹ ਕਹਿ ਰਹੇ ਆ ਕਿ ਇਹ ਸਾਰੀ ਗਲਤੀ ਰਾਈਟਰ ਦੀ ਆ, ਮੇਰੀ ਕੋਈ ਗਲਤੀ ਨਹੀਂ ਹੈਗੀ। ਇਹ ਵੀਰ ਜੀ ਆਪਦੀ ਗਲਤੀ ਨਹੀਂ ਮੰਨ ਰਹੇ, ਉਲਟਾ ਡਾਇਰੈਕਟਰ ਤੇ ਹੀ ਦੋਸ਼ ਲਾਈ ਜਾ ਰਹੇ ਆ। ਇਹ ਜਮਾ ਬਿਲਕੁਲ ਆਪਦੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗੇ। ਹਾਂਜੀ, ਤੁਸੀਂ ਅਹ, ਦੱਸੋ ਵੀਰ ਜੀ ਕਿ ਜੇ ਤੁਸੀਂ ਉਹ ਗਾਣਾ ਗਾਇਆ, ਉਹਨਾਂ ਨੂੰ ਉੱਥੋਂ ਪੰਜਾਬੀਆਂ ਨੂੰ ਉਂਗਲਾਂ ਦੇ ਦੇ ਕੇ deport ਕਰਵਾਇਆ ਤੁਸੀਂ, ਤੁਹਾਨੂੰ ਪਤਾ ਨਹੀਂ ਹੈਗਾ ਕਿ ਮੈਂ ਇਹ ਕਿਹੜੇ ਟੌਪਿਕ ਤੇ ਗਾਣਾ ਗਾਈ ਜਾਂਦਾ ਸੀ ਤੇ ਨਹੀਂ?
ਦੇਖੋ ਮੈਡਮ, ਮੇਰੀ ਤੁਸੀਂ ਗੱਲ ਸੁਣੋ, ਹੁਣ ਜਿਹੜੇ ਵੀ ਆਪਾਂ ਗੈਰ ਤਰੀਕੇ ਨਾਲ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਗਾ ਵੀ ਗੈਰ ਤਰੀਕੇ ਨਾਲ ਆਪਾਂ ਕਿਸੇ ਦੇਸ਼ 'ਚ ਐਂਟਰ ਹੋਵਾਂਗੇ ਹਨਾ, ਤਾਂ ਉਹ ਉਹਨਾਂ ਨੂੰ ਹੁਣ ਬਾਹਰ ਕੱਢਣਗੇ। ਹੁਣ ਜਿਵੇਂ ਤੁਸੀਂ ਦੇਖੋ ਕਿ ਹਨਾ ਮੇਰੇ ਗਾਣੇ ਤੋਂ ਪਹਿਲਾਂ ਵੀ ਫਿਲਮਾਂ ਆ ਚੁੱਕੀਆਂ, ਡੌਂਕੀ ਫਿਲਮਾਂ ਆ ਚੁੱਕੀ ਹੈਗੀ ਹਨਾ, ਉੱਥੇ ਸਾਰਾ ਕੁਝ ਦੱਸ ਦਿੰਦੇ ਆ ਵੀ ਅਸੀਂ ਐਂ ਜੰਗਲਾਂ ਵਿੱਚ ਵੀ ਐਂ ਜਾਂਦੇ ਹਾਂ ਹਨਾ, ਆਹ ਰਸਤੇ ਜਾਂਦੇ ਆਂਗੇ। ਤੇ ਹਾਂ ਫਿਰ ਕੁਛ ਆਪਣੇ ਪੰਜਾਬੀ ਵੀ ਨੇ ਹਨਾ, ਅਸੀਂ ਮੈਕਸੀਕੋ ਪਹੁੰਚ ਗਏ ਜੀ, ਉੱਥੇ ਸਟਰੀਟ ਪਾਤੀ, ਅਸੀਂ ਜੀ ਪਨਾਮਾ ਜੰਗਲ ਪਾਰ ਕਰੀ ਜਾਂਦੇ ਆਂਗੇ, ਉੱਥੇ ਸਟੋਰੀ ਪਾਤੀ। ਪਤਾ ਤਾਂ ਸਾਰਾ ਕੁਛ ਆਪ ਹੀ ਲਵਾਈ ਬੈਠੇ ਆ ਪਹਿਲਾਂ ਹੀ।
ਹਾਂਜੀ, ਇੱਕ ਗੱਲ ਹੋਰ, ਜੋ ਇਹਨਾਂ ਨੇ ਗੱਲ ਜੋ ਕਹੀ ਆ, ਉਹ ਉਹ ਇੱਕ ਗੱਲ ਇਹ ਵੀ ਸਹੀ ਆ ਕਿ ਜੇ ਆਪਾਂ ਕਿਸੇ ਦੇ ਘਰੇ ਜਾਵਾਂਗੇ ਅਹ ਬਿਨਾਂ ਕਿਸੇ ਗੈਰ ਮਰਜ਼ੀ ਨਾਲ, ਅਹ ਬੇਗਾਨੇ ਅਹ ਵਿਦੇਸ਼ ਵਿਦੇਸ਼ਾਂ ਦੇ ਵਿੱਚ ਜਾਵਾਂਗੇ, ਠੀਕ ਹੈ ਨਾ, ਗਲਤੀ ਨਾਲ ਵੀ ਕੁਛ ਵੀ ਲਾ ਲਓ, ਗਲਤੀਆਂ ਕਰਕੇ ਜਾਵਾਂਗੇ, ਪਰ ਉਹ ਆਪਾਂ ਨੂੰ ਉਹ deport ਹੀ ਕਰਨਗੇ। ਪਰ ਜੋ ਇਹਨਾਂ ਨੂੰ ਮੈਂ ਇਹ ਕਹਿ ਰਹੀ ਹਾਂ ਕਿ ਤੁਸੀਂ ਆਪਦੇ ਗਾਣੇ ਦੀ ਵੀ ਕੁਛ ਤੁਸੀਂ ਸੋਚੋ ਕਿ ਗ- ਉਹਨਾਂ ਨੂੰ ਉਂਗਲਾਂ ਦੇ ਦੇ ਕੇ ਦੇ ਦੇ ਕੇ ਤੁਸੀਂ ਉਹਨਾਂ ਨੂੰ ਪੰਜਾਬੀਆਂ ਨੂੰ ਵਿਚਾਰਿਆਂ ਨੂੰ deport ਕਰਵਾਇਆ, ਪਰ ਇਹਨਾਂ ਇਹ ਮੰਨਣ ਨੂੰ ਤਿਆਰ ਨਹੀਂ ਹੈਗੇ ਇਸ ਗੱਲ ਨੂੰ। ਹਾਂ, ਤੁਹਾਡਾ ਕੀ ਕਹਿਣਾ ਇਸ ਗੱਲ ਤੇ?
ਦੇਖੋ ਮੈਡਮ, ਮੇਰੇ ਗਾਣੇ ਤੋਂ ਪਹਿਲਾਂ ਵੀ ਹਨਾ ਤੁਹਾਨੂੰ ਪਤਾ ਕਿ ਫਿਲਮਾਂ ਵੀ ਬਹੁਤ ਆਈਆਂ ਨੇ ਹਨਾ, ਤੇ ਮੇਰੇ ਗਾਣੇ ਤਾਂ ਹੁਣ ਹੋਰ ਵੀ ਕਈ ਤਰੀਕੇ ਦੇ ਲਿਖੇ ਹੋਏ ਨੇ ਹਨਾ, ਵੀ ਤੁਸੀਂ ਉਸ ਨੂੰ ਆਪਦਾ ਚੈਨਲ ਦੱਸੋ, ਵੀ ਸੁਣ ਲਓ ਜਿਹਦੇ ਬਾਰੇ ਉਹ ਉਹ ਵਾਲੇ ਗਾਣੇ ਵੀ। ਪਰ ਮੈਂ ਜੋ ਇਹ ਗਾਣਾ ਗਾਇਆ, ਮੇਰੀ ਜਿਹੜੀ ਮਨਸਾ ਸੀਗੀ ਉਹ Trump ਨੂੰ ਉਕਸਾਉਣ ਦੀ ਨਹੀਂ ਸੀਗੀ, ਮੈਂ ਤਾਂ ਸਿਰਫ ਆਪਣੀਆਂ ਸਰਕਾਰਾਂ ਦੇ ਖਿਲਾਫ ਹੀ ਇਹ ਗਾਣਾ ਗਾਇਆ ਸੀਗਾ। ਪਰ ਜੇ ਲੋਕ ਹੁਣ ਗਲਤ ਪਾਸੇ ਲੈ ਗਏ ਤੇ ਇਹ 'ਚ ਮੇਰਾ ਕੋਈ ਕਸੂਰ
ਨਹੀਂ, ਤੁਸੀਂ ਮਤਲਬ ਇਹ ਕਹਿਣਾ ਚਾਹੁੰਦੇ ਹੋ ਕਿ ਅ, ਇਸ ਗਾਣੇ ਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਡਾਇਰੈਕਟਰਾਂ ਦੀ ਗਲਤੀ ਹੈਗੀ ਆ। ਪਰ ਜਦੋਂ ਆਪਾਂ ਕੁਛ ਵੀ ਕਰਦੇ ਆ ਨਾ, ਸੋਚ ਸਮਝ ਕੇ ਕਰਦੇ ਆ, ਪਰ ਤੁਸੀਂ ਕੁਛ ਵੀ ਨਹੀਂ ਸੋਚਿਆ, ਸਿਰਫ ਤੁਸੀਂ ਆਪਦੇ ਗਾਣੇ ਨੂੰ ਲੈ ਕੇ ਅਹ, ਸਾਰਾ ਕੁਛ ਕੀਤਾ। ਪੰਜਾਬੀਆਂ ਦੀ ਝੋਲੀ ਦੇ ਵਿੱਚ ਤੁਸੀਂ ਉਂਗਲਾਂ ਦੇ ਦੇ ਕੇ ਦੇ ਦੇ ਕੇ ਤੁਹਾਨੂੰ ਉਹਨਾਂ ਦਾ ਤਾਂ ਭਵਿੱਖ ਤੁਸੀਂ ਖਰਾਬ ਕੀਤਾ ਨਾ, ਉਕਸਾਇਆ ਉਹਨਾਂ ਨੂੰ, ਸਭ ਕੁਝ ਹੋਇਆ, ਪਰ ਤੁਸੀਂ ਮੰਨਣ ਨੂੰ ਤਿਆਰ ਨਹੀਂ ਹੈਗੇ।
ਮੈਡਮ ਤੁਸੀਂ ਮੇਰੀ ਨਹੀਂ, ਮੇਰੀ ਗੱਲ ਸੁਣੋ।
ਤੁਹਾਡੇ ਤੇ ਲਾ ਕੇ ਚੱਲਦੇ ਹਾਂ ਆਪਾਂ ਤੇ ਤੁਹਾਡੇ ਆਫਿਸ ਦੇ ਵਿੱਚ ਕੋਈ ਵੀ ਬੰਦਾ ਹਨਾ ਚੋਰੀ ਛਿਪੇ ਆ ਕੇ ਕੰਧ ਟੱਪ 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 ਕੇ ਮੰਨ ਲਓ ਜਾਂ ਦਰਵਾਜ਼ਾ ਹਨਾ ਭੰਨ ਕੇ ਅੰਦਰ ਵੜੇ, ਤੁਸੀਂ ਕੀ ਕਰੋ?
ਹਾਂਜੀ, ਇਹ ਗੱਲ ਤੁਹਾਡੀ ਸਹੀ ਆ, ਪਰ ਗਲਤ ਤਰੀਕੇ ਦੇ ਨਾਲ ਜੇ ਆਪਾਂ ਦੇਸ਼ ਵਿਦੇਸ਼ ਵਿੱਚ ਜਾਵਾਂਗੇ, ਕਿਸੇ ਦੇ ਘਰੇ ਜਾਵਾਂਗੇ, ਠੀਕ ਹੈ ਨਾ, ਉਹ ਤਾਂ ਅਹ, ਗਲਤੀ ਆਪਣੀ ਆ, ਠੀਕ ਹੈ ਨਾ। ਉੱਥੋਂ ਫਿਰ ਜਿਵੇਂ ਉਹ ਗਏ ਆ, ਉਹਨਾਂ ਦੀ ਵੀ ਗਲਤੀ ਆ। ਸਿੱਧੇ ਤਰੀਕੇ ਨਾਲ ਆ ਜਾਓ ਤੇ ਕੰਮ ਕਾਰ ਤੇ ਮਿਲਦਾ ਵਾ।
ਨਾਲੇ ਤੁਸੀਂ ਮੈਡਮ ਮੇਰੀ ਗੱਲ ਸੁਣੋ ਵੀ ਤੁਸੀਂ ਉਹ ਏਜੰਟਾਂ ਦੇ ਕੋਲੇ ਕਿਉਂ ਨਹੀਂ ਜਾਂਦੇ? ਤੁਸੀਂ ਇੱਕ ਮੇਰੇ ਗਾਣੇ ਨੂੰ ਲੈ ਕੇ ਬਹਿ ਗਏ ਹੋਗੇ ਵੀ ਜਿਹੜੇ ਏਜੰਟ।
ਮਤਲਬ ਇਹ ਤੁਹਾਨੂੰ ਕੋਈ ਅਹਿਸਾਸ ਨਹੀਂ ਹੈਗਾ ਕਿ ਤੁਹਾਡੀ ਗਲਤੀ ਆ ਇਸ ਗਾਣੇ ਦੇ ਵਿੱਚ।
ਨਹੀਂ, ਮੇਰੀ ਤੁਸੀਂ ਗੱਲ ਸੁਣੋ। ਨਹੀਂ, ਮੇਰੀ ਗਲਤੀ ਹੈ ਨਹੀਂ ਨਾ, ਮੰਨ ਕੇ ਜਿਹੜੇ ਏਜੰਟਾਂ ਦੇ ਥਰੂ ਉਹ ਗਏ ਆ, ਜਿਹੜੇ ਏਜੰਟ ਆਪਣੇ ਪੰਜਾਬੀਆਂ ਨੂੰ, ਭੋਲੇ ਭਾਲਿਆਂ ਨੂੰ ਹਨਾ ਗਲਤ ਰਸਤਿਆਂ ਰਾਹੀਂ ਵਿਦੇਸ਼ ਭੇਜਦੇ ਆ, ਤੁਸੀਂ ਉਹਨਾਂ ਏਜੰਟਾਂ ਨੂੰ ਕਿਉਂ ਨਹੀਂ ਪੁੱਛਦੇ? ਤੁਸੀਂ ਉਹਨਾਂ ਨੂੰ ਸਿੱਧੇ ਰਸਤੇ ਕਿਉਂ ਨਹੀਂ ਭੇਜਦੇ? ਤੁਸੀਂ ਇੱਕ ਮੇਰੇ ਗਾਣੇ ਨੂੰ ਲੈ ਕੇ ਏਦਾਂ ਹਨਾ ਤੁਸੀਂ ਉਹ ਵਿੱਚ।
ਉਸ ਏਜੰਟਾਂ ਦੇ ਬਾਰੇ, ਅਹ, ਖਿਲਾਫ ਵੀ ਆਪਾਂ ਕੁਝ ਬੋਲਾਂਗੇ, ਪਰ ਤੁਸੀਂ ਇਸ ਗੱਲ ਨੂੰ ਤਾਂ ਤੁਸੀਂ ਮੰਨਣ ਨੂੰ ਬਿਲਕੁਲ ਵੀ ਨਹੀਂ ਤਿਆਰ ਹੈਗੇ ਕਿ ਕਿਤੇ ਨਾ ਕਿਤੇ ਤੁਹਾਡੀ ਗਲਤੀ ਹੈਗੀ ਆ।
ਮੈਡਮ, ਮੇਰੇ ਜੋ ਇਹ ਗਾਣੇ ਦੇ ਬੋਲ ਨੇ, ਇਹ ਮੈਂ ਤੁਹਾਨੂੰ ਕਹੀ ਜਾਂਦਾ ਵੀ ਕਿਤੇ ਨਾ ਕਿਤੇ ਹਨਾ ਵੀ ਕੋਈ ਰਾਈਟਰ ਦੀ ਗਲਤੀ ਹੋ ਸਕਦੀ ਆ, ਜਾਂ ਮੰਨ ਕੇ ਚੱਲੋ ਵੀ ਕਿਸੇ ਮਿਊਜ਼ਿਕ ਡਾਇਰੈਕਟਰ ਦੀ ਗਲਤੀ ਹੋ ਸਕਦੀ ਆ। ਹੁਣ ਮੈਂ ਤਾਂ ਜੋ ਮੈਨੂੰ ਰਾਈਟਰ ਨੇ ਦੇਤਾ, ਮੈਂ ਤਾਂ ਉਹ ਗਾ ਤਾ। ਮੈਂ ਤਾਂ ਰਾਈਟਰ ਨੂੰ ਆਪਣਾ ਨਾਮ ਵਿੱਚ ਰਾਈਟਰ ਦਾ ਨਾਮ ਵੀ ਕੱਟ ਕੇ ਮੈਂ ਤਾਂ ਆਪਦਾ ਨਾਮ ਪਾਇਆ ਸੀ। ਹੁਣ ਮਿਊਜ਼ਿਕ ਡਾਇਰੈਕਟਰ ਨੇ ਕੀ ਪਤਾ ਕਿਵੇਂ ਏ ਆਈ ਨਾਲ ਹਨਾ Trump ਦਾ ਨਾਮ ਚੜਾਤਾ ਵਿੱਚ। ਮੇਰਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ ਹੈਗਾ।
ਹਾਂਜੀ, ਇਹ ਵੀਰ ਜੀ ਮੰਨਣ ਨੂੰ, ਇਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ ਕਿ ਕਿਤੇ ਨਾ ਕਿਤੇ ਤਾਂ ਇਹਨਾਂ ਦੀ ਗਲਤੀ ਹੈਗੀ ਆ। ਪਰ ਆਪਾਂ ਕਹਿੰਦੇ ਹੁੰਨੇ ਆ ਇੱਕ ਆਪਾਂ ਨੂੰ ਅੱਗੇ ਚੱਲ ਕੇ ਕੀ ਸਿੱਖਿਆ ਮਿਲਦੀ, ਕੀ ਨਹੀਂ ਮਿਲਦੀ ਹੈਗੀ ਆ, ਆਪਾਂ ਨੂੰ ਸਾਰਾ ਕੁਝ ਪਤਾ ਹੁੰਦਾ ਵਾ। ਪਰ ਇਹਨਾਂ ਦਾ ਕਹਿਣਾ ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ, ਮੈਂ ਤਾਂ ਗਾਣਾ ਗਾ ਲਿਆ ਬਸ। ਇਹਨਾਂ ਨੇ ਤਾਂ ਗਾ ਲਿਆ ਤੇ ਦੂਜਿਆਂ ਬਾਰੇ ਨਹੀਂ ਕੁਝ ਸੋਚਿਆ ਹੈਗਾ। ਜੋ ਅਹ, ਭਾਰਤੀ ਆਪਣੇ ਵਿਦੇਸ਼ ਵਿੱਚ ਗਏ ਸੀ, ਵਾਪਸ ਆਏ ਆ, ਤੁਸੀਂ ਉਹਨਾਂ ਬਾਰੇ ਵੀ ਕੁਝ ਸੋਚਿਓ ਨਾ।
ਨਹੀਂ ਮੈਡਮ, ਸੋਚਣਾ ਜੋ ਗਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਵੀ ਸੋਚਣਾ ਚਾਹੀਦਾ ਸੀਗਾ ਵੀ ਅਸੀਂ ਆਪਣੇ ਵੀਰਾਂ ਨੂੰ ਗਲਤ ਰਸਤੇ ਹਨਾ ਵੀ ਕਿਸੇ ਦੇਸ਼ ਭੇਜ ਰਹੇ ਹਾਂਗੇ, ਇੰਨੇ ਇੰਨੇ ਪੈਸੇ ਲਾ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਉਹ ਆਪਣਾ ਇੱਥੇ ਹੀ ਕਾਰੋਬਾਰ ਸੈੱਟ ਕਰ ਲੈਂਦੇ। ਪੰਜਾਬ 'ਚ ਕਿਹੜਾ ਕੰਮ ਦੀ ਕਮੀ ਆ? ਉੱਥੇ ਜਾ ਕੇ ਕਿਹੜਾ ਉਹ ਕੋਈ ਕੋਈ ਬਾਹਲਾ ਵਧੀਆ ਕੰਮ ਕਰ ਲੈਂਦੇ ਨੇ ਉੱਥੇ ਵੀ ਤਾਂ।
ਹਾਂਜੀ, ਅਹ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਆ ਕਿ ਜੋ ਅਹ, ਅਹ, ਹੈਗੇ ਆ ਭਾਰਤੀ ਨਾਗਰਿਕ ਆਪਣੇ ਪੰਜਾਬੀ, ਅਹ, ਜੋ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਬਾਹਰ ਜਾ ਰਹੇ ਆ, ਕੁਛ ਉਹ ਜੇ ਕੰਮ ਕਰਨਾ ਆਪਦਾ ਇੱਥੇ ਕਰ ਲੈਣ, ਆਪਦੇ ਪਰਿਵਾਰ ਦੇ ਵਿੱਚ ਰਹਿਣ, ਰਾਤ ਦਿਨ ਰਹਿਣ, ਕੰਮ ਕਰਨ, ਚੰਗੇ ਆਪਦੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ। ਇੰਨੀ ਦੂਰ ਜਾਂਦੇ ਆ, ਦੋ ਨੰਬਰ ਦੇ ਵਿੱਚ ਜਾਂਦੇ ਆ, ਪੈਸਾ ਖਰਾਬ ਕਰਦੇ ਆ, ਫਿਰ ਇੱਥੇ ਆ ਕੇ ਦੱਸੋ ਉਹਨਾਂ ਤੇ ਕੀ ਬੀਤਦੀ ਆ, ਪਿੱਛੇ ਪਰਿਵਾਰ ਕਿੰਨਾ ਦੁਖੀ ਹੁੰਦਾ, ਉਹੀ ਉਹਨਾਂ ਨੂੰ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਵਾ। ਤੁਸੀਂ ਇਹ ਦੇਖੋ ਕਿ ਇਸ ਤਰ੍ਹਾਂ ਦੇ ਨਾਲ ਗ- ਗਲਤ ਰਸਤੇ ਤੁਸੀਂ ਬਾਹਰ ਨਾ ਜਾਓ। ਬਾਕੀ ਇਹਨਾਂ ਦੇ ਵੀਰ ਜੀ ਦਾ ਇਸ ਜ਼ਿਕਰ ਕਹਿਣਾ ਵਾ ਕਿ ਉਸ ਗਾਣੇ ਦੇ ਵਿੱਚ ਮੇਰੀ ਕੋਈ ਗਲਤੀ ਨਹੀਂ ਸੀਗੀ, ਠੀਕ ਆ। ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਗਲਤ ਤਰੀਕੇ ਨਾਲ ਤੁਸੀਂ ਬਾਹਰ ਨਾ ਜਾਓ, ਸਿੱਧੇ ਕੰਮ ਕਰੋ।
ਇੱਕ ਗੱਲ ਮੈਂ ਮੈਡਮ ਹੋਰ ਵੀ ਕਹਿਣਾ ਚਾਹੂੰਗਾ, ਵੀ ਹੁਣ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਚਲੇ ਜਾਂਦੇ ਆ। ਮੇਰਾ ਇੱਕ ਦੋਸਤ ਆ ਵੀ ਉਹ ਮੰਨ ਲਓ ਹੁਣ ਕੈਨੇਡਾ ਗਿਆ ਹੋਇਆ, ਉਹ ਅੱਜ ਤੋਂ ਪੰਜ ਸਾਲ ਪਹਿਲਾਂ ਆਪਣੀ ਰੋਡ ਤੇ ਜ਼ਮੀਨ ਵੇਚ ਕੇ, ਉਹ ਕਿੱਲਾ ਵੇਚ ਕੇ ਉਹ ਮੰਨ ਲਓ ਬਾਹਰ ਗਿਆ ਸੀ। ਉਸ ਟਾਈਮ ਉਹਨੇ ਕਿੱਲਾ ਵੇਚਿਆ ਸੀਗਾ ਮੰਨ ਕੇ ਚੱਲੋ ਵੀ ਵੀਹ ਕੁ ਲੱਖ ਰੁਪਏ ਦਾ, ਅੱਜ ਤੋਂ ਪੰਜ ਸਾਲ ਪਹਿਲਾਂ। ਤੇ ਮੈਂ ਉਹਨੂੰ ਪੁੱਛਿਆ ਵੀ ਭਾਈ ਤੂੰ ਕੀ ਕਮਾਇਆ ਹਨਾ? ਕਹਿੰਦਾ ਮੈਂ ਆਪਦਾ ਕਰਜ਼ਾ ਲਾਤਾ, ਘਰ ਬਣਾ ਲਿਆ, ਤੇ ਕਹਿੰਦਾ ਮੇਰੇ ਕੋਲੇ ਦੋ ਕਰੋੜ ਰੁਪਈਆ ਹੈਗਾ ਗਾ ਤੇ ਮੈਂ ਇੱਥੇ ਆਉਣਾ ਹੋਣਾ ਤੇ ਕਹਿੰਦਾ ਜ਼ਮੀਨ ਲੈਣੀ ਆ। ਅੱਛਾ, ਤੇ ਮੈਂ ਕਿਹਾ ਤੂੰ ਹੁਣ ਪੰਜ ਸਾਲਾਂ ਦੇ ਵਿੱਚ ਘਰ ਬਣਾਇਆ ਹਨਾ, ਤੇ ਆ ਕੇ ਮੈਂ ਕਿਹਾ ਇੱਥੇ ਜ਼ਮੀਨ ਦਾ ਰੇਟ ਪੁੱਛਿਆ ਕਿ ਰੋਡ ਦੇ ਕਿੰਨਾ? ਵੀ ਮੰਨ ਕੇ ਤੇ ਦੋ ਕਰੋੜ ਨੂੰ ਤਾਂ ਕਿੱਲਾ ਹੀ ਹੋਇਆ ਪਿਆ ਹਨਾ, ਵੀ ਉਹ ਪੰਜ ਸਾਲਾਂ ਬਾਅਦ ਉੱਥੇ ਜਾ ਕੇ ਆ ਕੇ ਹਨਾ ਵੀ ਕਿੱਲਾ ਜ਼ਮੀਨ ਹੀ ਖਰੀਦੂਗਾ, ਫੇਰ ਕੀ ਕਮਾ ਲਿਆ ਉਹਨੇ ਪੰਜਾਂ ਸਾਲਾਂ ਦੇ ਵਿੱਚ? ਇੱਕ ਸਿਰਫ ਇੱਕ ਵੀ ਆਪਣੇ ਪੰਜਾਬੀ ਇੱਕ ਹਨੇਰੇ 'ਚ ਹੀ ਤੁਰੇ ਫਿਰਦੇ ਆਗੇ ਵੀ ਬਾਹਰ ਜਾ ਕੇ ਅਸੀਂ ਪਤਾ ਨਹੀਂ ਕਿੰਨੀਆਂ ਕੁ ਕਮਾਈਆਂ ਕਰ ਲਾਂਗੇ। ਹੁਣ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜਿਹੜੇ ਹੁਣ ਬਾਹਰਲੇ ਮੁਲਕਾਂ 'ਚ ਤੁਰੇ ਜਾਂਦੇ ਆ, ਵੀ ਉਹਨਾਂ ਦੇ ਪੈਸੇ ਕਿੱਥੇ ਪੂਰੇ ਹੋਏ? ਮੰਨ ਲਓ ਜੇ ਅੱਜ ਉਹ ਕਿੱਲਾ ਵੇਚ ਕੇ ਆਪਦਾ ਕਰੋੜ ਰੁਪਈਏ ਦਾ ਕਿੱਲਾ ਵੇਚ ਕੇ ਮੰਨ ਕੇ ਚੱਲੋ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਆ, ਤੇ ਅੱਜ ਤੋਂ ਪੰਜ ਸਾਲਾਂ ਬਾਅਦ ਤਾਂ ਜ਼ਮੀਨਾਂ ਦੇ ਰੇਟ ਹੋਰ ਵੀ ਵੱਧ ਜਾਣ, ਫੇਰ ਉਹ ਕੀ ਕਮਾਵੇ? ਵੀ ਆਪਦਾ ਇੱਥੇ ਹੀ ਕੋਈ ਬਿਜ਼ਨਸ ਸੈੱਟ ਕਰ ਲੈਣਾ ਯਾਰ, ਵੀ ਆਪਦਾ ਇੱਥੇ ਹੀ ਕੋਈ ਆਪਦਾ ਆਪਣੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਹੋਰ ਲੈ ਕੇ ਜਾਣਾ। ਕਿਉਂ ਐਵੇਂ ਤੁਸੀਂ ਗਲਤ ਰਸਤਿਆਂ ਰਾਹੀਂ ਜਾ ਕੇ ਨਾਲੇ ਆਪਦੇ ਮਾਪਿਆਂ ਨੂੰ ਕਰਜ਼ਾਈ ਕਰਦੇ ਹੋ ਤੇ ਨਾਲੇ ਤੁਸੀਂ ਗੈਰ ਤਰੀਕੇ ਦੇ ਨਾਲ ਕਿਸੇ ਦੇ ਦੇਸ਼ 'ਚ ਐਂਟਰ ਹੁੰਦੇ ਆ, ਤਾਂ ਅਗਲਾ ਤਾਂ ਫਿਰ ਕਰੂਗਾ, deport ਕਰੂਗਾ, ਅਗਲਾ ਤਾਂ ਭਜਾਊਗਾ।
ਹਾਂਜੀ ਹਾਂਜੀ, ਸਾਡਾ ਤੁਹਾਨੂੰ ਇਹੀ ਕਹਿਣਾ ਵਾ, ਅਹ ਠੀਕ ਆ, ਜੋ ਇਹ ਵੀਰ ਜੀ ਨੇ ਕਈਆਂ ਗੱਲਾਂ ਉਹ ਵੀ ਬਹੁਤ ਵਧੀਆ ਕੀਤੀਆਂ ਵਾ, ਠੀਕ ਆ ਨਾ। ਤੇ ਅਸੀਂ ਇਹੀ ਕਹਿਣਾ ਚਾਹਾਂਗੇ, ਦੋ ਨੰਬਰ ਦੇ ਵਿੱਚ ਤੁਸੀਂ ਨਾ ਜਾਓ। ਤੁਹਾਡਾ ਪਰਿਵਾਰ ਆ, ਤੁਹਾਡੀ ਫੈਮਿਲੀ ਆ, ਤੁਹਾਡੇ ਬੱਚੇ ਆ। ਜੇ ਕੋਈ ਕਾਰੋਬਾਰ ਕਰਨਾ ਤੁਸੀਂ ਇੱਥੇ ਵੀ ਕਰ ਸਕਦੇ ਹੋ ਆਪਦੀ ਮਿਹਨਤ ਨਾਲ ਸਾਰਾ ਕੁਝ ਕਰਕੇ। ਉੱਥੇ ਤੁਸੀਂ ਇੰਨੇ ਲੱਖਾਂ ਰੁਪਈਆ ਲਾ ਕੇ ਉੱਥੇ ਬਾਹਰ ਜਾਂਦੇ ਹੋ, ਫਿਰ ਕਰਜ਼ਾ ਤੁਹਾਡੇ ਸਿਰ ਤੋਂ ਨਹੀਂ ਲਹਿੰਦਾ, ਕਿੰਨਾ ਪਰਿਵਾਰ ਦੁਖੀ ਹੁੰਦਾ, ਕਿੰਨੇ ਤੁਸੀਂ ਆਪ ਦੁਖੀ ਹੁੰਦੇ ਹੋ। ਕੁਝ ਸੋਚੋ, ਕੁਝ ਸਮਝੋ, ਕਿਉਂਕਿ ਪੈਸਾ ਕਮਾਉਣਾ ਬਹੁਤ ਮੁਸ਼ਕਿਲ ਆ। ਅੱਗੇ ਤੁਸੀਂ ਸੋਚਣਾ ਤੁਹਾਡਾ ਭਵਿੱਖ ਕੀ, ਬੱਚਿਆਂ ਦਾ ਭਵਿੱਖ ਹੈਗਾ। ਇਹ ਗਲਤੀਆਂ ਤੁਸੀਂ ਨਾ ਕਰੋ। ਪਰ ਵੀਰ ਜੀ, ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗੀ, ਤੁਸੀਂ ਇਦਾਂ ਦੇ ਗਾਣੇ ਤੁਸੀਂ ਨਾ ਲਿਖੋ ਤੇ ਨਾ ਤੁਸੀਂ ਗਾਓ।
ਹਾਂਜੀ। ਨਹੀਂ ਮੈਡਮ, ਮੈਂ ਤਾਂ ਸਿਰਫ ਇੱਕ ਇੰਜੋਇਮੈਂਟ ਆ, ਇਹ ਤਾਂ ਲੋਕਾਂ ਦਾ ਮੰਨ ਲਓ।
ਤੁਹਾਡਾ ਇੰਜੋਇਮੈਂਟ ਹੋ ਗਿਆ ਨਾ, ਤੁਸੀਂ ਦੇਖੋ ਕਿੰਨਿਆਂ ਦਾ ਨੁਕਸਾਨ ਹੋਇਆ, ਕਿੰਨਿਆਂ ਨੇ ਆਪਦੇ ਦਿਮਾਗ ਦੇ ਵਿੱਚ ਕੀ ਕੁਛ ਲਿਆਂਦਾ, ਜੋ ਉਥੋਂ deport ਹੋ ਕੇ ਆਪਣੇ ਇੰਡੀਆ ਵਾਪਸ ਆ ਗਏ।
ਨਹੀਂ ਮੈਡਮ, ਮੈਂ ਕੁਛ ਗਲਤੀ ਤਾਂ ਮੰਨ ਲਓ ਕਿਸੇ ਟਰਾਂਸਲੇਟਰ ਦੀ ਹੈ, ਜਿਹੜਾ ਹਨਾ Trump ਨੂੰ ਟਰਾਂਸਲੇਟ ਗਾਣਾ ਕਰਕੇ ਸੁਣਾਇਆ। ਹੁਣ Trump ਨੂੰ ਕਿਹੜਾ ਪੰਜਾਬੀ ਆਉਂਦੀ ਹੈਗੀ ਵੀ ਜਿਹੜਾ ਹੁਣ।
ਚਲੋ ਤੁਹਾਨੂੰ ਤਾਂ, ਚਲੋ ਉਹਨਾਂ ਨੂੰ ਨਹੀਂ ਆਉਂਦੀ, ਤੁਹਾਨੂੰ ਤਾਂ ਆਉਂਦੀ ਆ ਨਾ, ਤੁਹਾਨੂੰ ਤਾਂ ਇਹਨਾਂ।
ਮੈਡਮ, ਮੈਂ ਤਾਂ ਫਿਰ ਪੰਜਾਬੀ ਦੇ ਵਿੱਚ ਹੀ ਗਾਇਆ ਨਾ, ਮੈਂ ਕਿਹੜਾ ਅੰਗਰੇਜ਼ੀ ਦੇ ਵਿੱਚ ਗਾਇਆ ਗਾ।
ਹਾਂਜੀ, ਨਹੀਂ ਨਹੀਂ, ਫਿਰ ਉਹ ਤਾਂ ਉਹ ਗਾਣਾ ਹੀ ਫਿਰ ਉਸ ਤਰ੍ਹਾਂ ਦਾ ਹੋ ਗਿਆ ਨਾ, ਜੋ ਲੋਕਾਂ ਨੇ ਆਪਦੇ ਦਿਮਾਗ 'ਚ ਬਿਠਾਇਆ, ਸਭ ਕੁਝ ਹੋਇਆ, ਫਿਰ ਕਿਤੇ ਤਾਂ ਆਪਣੀ ਗਲਤੀ ਦਾ ਤੁਹਾਨੂੰ ਅਹਿਸਾਸ ਹੋਣਾ ਚਾਹੀਦਾ।
ਨਹੀਂ ਮੈਡਮ, ਮੈਂ ਮੇਰੀ ਗਲਤੀ ਇੰਨੀ ਕੁ ਗਲਤੀ ਹੋ ਸਕਦੀ ਹੈ, ਪਰ ਮੰਨ ਕੇ ਚਲੋ ਜਿਹੜੇ ਹੁਣ ਗਲਤ ਤਰੀਕੇ ਨਾਲ ਦੱਸਦੇ ਤਾਂ ਆਪ ਆ Trump ਨੂੰ ਵੀ ਅਸੀਂ ਜੇ ਆ ਲਓ ਮਕ- ਉੱਥੇ ਜਾ ਕੇ ਸਟੋਰੀ ਪਾ ਦਾਂਗੇ, ਅਸੀਂ ਪਹੁੰਚ ਗਏ ਜੀ ਮਕ- ਮੈਕਸੀਕੋ ਤੇ ਪਹੁੰਚ ਗਏ ਹਾਂ, ਅਸੀਂ ਹੁਣ ਕੰਧ ਟੱਪਣ ਲੱਗੇ ਹਾਂ, ਫਲਾਨਾ ਢੀਂਗ।
ਹਜੇ ਵੀ ਤੁਸੀਂ ਤੁਸੀਂ ਇਹਦੇ ਬਾਰੇ ਅੱਗੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਪੰਜਾਬੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਭਾਈ ਤੁਸੀਂ ਆਪਦਾ ਇੱਥੇ ਕੋਈ ਕਾਰੋਬਾਰ ਸੈੱਟ ਕਰੋ, ਬਾਹਰ ਨਾ ਜਾਓ, ਆਪਦੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਓ। ਐਵੇਂ ਗਲਤ ਰਸਤੇ ਨਾਲ ਤੁਸੀਂ ਬਾਹਰਲੇ ਦੇਸ਼ 'ਚ ਨਾ ਜਾਓ ਵੀ ਕਿਸੇ ਐਵੇਂ ਵਿਦੇਸ਼ਾਂ ਨੂੰ ਤੁਸੀਂ ਤੁਰੇ ਜਾਂਦੇ ਹੋ, ਆਪਦੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਹਨਾ, ਆਪਦੇ ਮਾਂ ਪਿਓ ਤੋਂ ਦੂਰ ਹੁੰਦੇ ਹੋ। ਪੈਸਾ ਤੁਸੀਂ ਉਹਨਾਂ ਫਿਰ ਵੀ ਨਹੀਂ ਕਮਾ ਸਕਦੇ ਜਿੰਨੇ ਜਿੰਨੇ ਪੈਸੇ ਲਾ ਕੇ ਤੁਸੀਂ ਜਾਂਦੇ ਵੀ ਤੁਸੀਂ।
ਹਾਂਜੀ, ਇਹ ਗੱਲਾਂ ਇਹਨਾਂ ਦੀਆਂ ਬਿਲਕੁਲ ਸੱਚ ਹੈਗੀਆਂ ਵਾ। ਜੇ ਅ, ਤੁਸੀਂ ਆਪਦਾ ਇੱਥੇ ਪਰਿਵਾਰ ਦੇ ਵਿੱਚ ਰਹੋਗੇ, ਜੋ ਇਹਨਾਂ ਨੇ ਗੱਲਾਂ ਕਹੀਆਂ ਸਹੀ ਕਹੀਆਂ ਹੈਗੀਆਂ, ਆਪਦੇ ਪਰਿਵਾਰ ਦੇ ਵਿੱਚ ਰਹੋ, ਇੰਨੇ ਪੈਸੇ ਤੁਸੀਂ ਨਾ ਖਰਾਬ ਕਰੋ, ਇੱਥੇ ਆਪਦਾ ਕੋਈ ਕਾਰੋਬਾਰ ਚਲਾਓ, ਆਪਦੀ ਫੈਮਿਲੀ ਦੇ ਵਿੱਚ ਰਹੋ। ਵੱਲੋਂ ਇੱਕ ਮੈਸੇਜ ਦਿੱਤਾ ਗਿਆ ਤੁਹਾਨੂੰ, ਠੀਕ ਆ? ਜੋ ਵੀ ਤੁਸੀਂ ਕੰਮ ਕਾਰ ਕਰਨਾ, ਤੁਸੀਂ ਇੱਥੇ ਵੀ ਕਰ ਸਕਦੇ ਹੋ, ਇੰਨਾ ਪੈਸਾ ਤੁਸੀਂ ਨਾ ਖਰਾਬ ਕਰੋ।
ਹਾਂਜੀ, ਤੇ ਇਹ ਸਾਡੀ ਟੀਮ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਸੀਗਾ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ Matta TV ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨ-